Knitting creation time ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਵਾਸਤੇ ਜਿਹੜੀ half jacket ਲੈ ਕੇ ਆਈ ਹਾਂ, ਲੇਡੀਜ਼ ਜੈਕਟ ਆ ਇਹ। ਬਹੁਤ ਹੀ ਪਿਆਰੀ ਜੈਕਟ ਜਿਹੜੀ ਇਹ ਬਣ ਕੇ ਤਿਆਰ ਹੋਈ ਆ ਤੇ ਇਹਨੂੰ ਆਪਾਂ ਤੁਹਾਡੇ ਨਾਲ measurement ਇਹਦਾ ਜਿਹੜਾ ਉਹ ਸ਼ੇਅਰ ਕਰਾਂਗੇ, ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਇਹ ਆਪਾਂ ਜਿਹੜੀ ਲੇਡੀਜ਼ ਜੈਕਟ ਬਣਾਈ ਹੋਈ ਆ, ਇਹ ਵੇਖੋ, ਆਪਾਂ ਸਟਾਰਟਿੰਗ ਦੇ ਵਿੱਚ ਆਪਾਂ ਇਸ ਤਰ੍ਹਾਂ ਪੈਂਤੀ ਜੋੜ ਆਪਾਂ ਜਿਹੜੇ ਇਹਦੇ ਲਏ ਹੋਏ ਆ। ਪੈਂਤੀ ਜੋੜ ਲੈਣ ਤੋਂ ਬਾਅਦ ਇਹਦਾ ਇਸ ਤਰ੍ਹਾਂ ਕਟਾਵਾਂ ਵਾਲਾ ਬਾਰਡਰ ਬਣਿਆ, ਬਹੁਤ ਹੀ ਪਿਆਰਾ ਬਾਰਡਰ ਬਣ ਕੇ ਤਿਆਰ ਹੋਇਆ ਇਹਦਾ। ਤੇ ਫਿਰ ਆਪਾਂ ਨੇ ਇਹ ਜਿਹੜਾ ਉੱਪਰ ਡਿਜ਼ਾਈਨ ਇਹਦਾ ਬਣਾਇਆ ਹੋਇਆ ਹੈ, ਤੇ ਇਹ ਇਹਦੀ ਬਣਾਈ ਹੋਈ ਹੈ ਜੀ ਜੇਬ। ਜੇਬ ਦੇ ਉੱਤੇ ਆਪਾਂ ਜਿਹੜਾ ਕਰੋਸ਼ੀਆ ਕੀਤਾ ਹੋਇਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੀ ਆਪਾਂ ਜਿਹੜੀ ਲੈਂਥ ਬਣਾਈ ਆ, ਟੋਟਲ ਲੈਂਥ ਆਪਣੀ ਜਿਹੜੀ ਇਹਦੀ ਆ, ਉਹ ਆਪਣੀ ਹੈਗੀ ਆ ਜੀ ਵੀਹ ਇੰਚ। ਵੀਹ ਇੰਚ ਲੈਂਥ ਬਣਾਉਣ ਤੋਂ ਬਾਅਦ ਵਿੱਚ ਫਿਰ ਆਪਾਂ ਇਹਦੀ ਚਾਰ ਤਿੰਨ ਦੋ ਇੱਕ ਇਸ ਤਰ੍ਹਾਂ ਮੋਢੇ ਦੀ ਕਟਾਈ ਕੀਤੀ ਹੋਈ ਆ। ਤੇ ਜਦੋਂ ਮੋਢੇ ਦੀ ਕਟਾਈ ਖਤਮ ਹੋ ਗਈ ਤੇ ਫਿਰ ਤੁਰੰਤ ਬਾਅਦ ਆਪਾਂ ਇਧਰੋਂ ਬਰੀ ਵਾਲੀ ਸਾਈਡ ਤੋਂ ਇਹਦਾ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ ਵਾ। ਤਦ ਤੱਕ ਘਟਾਉਣਾ ਜਦੋਂ ਤੱਕ ਆਪਣੇ ਇੱਥੇ ਬਾਰਾਂ ਜੋੜ ਨਹੀਂ ਰਹਿ ਜਾਂਦੇ। ਇਹ ਬਰੀ ਦੇ ਜੋੜ ਕੁੰਡੇ ਛੱਡ ਕੇ ਆਪਾਂ ਇਹ ਜਿਹੜੇ ਬਾਰਾਂ ਜੋੜ ਜਿਹੜੇ ਇਹ ਰੱਖਣੇ ਆ। ਤੇ ਸੱਤ ਇੰਚ ਆਪਾਂ ਉੱਪਰੋਂ ਉੱਪਰੋਂ ਇਹਦਾ ਮੋਢਾ ਬਣਾਇਆ ਹੋਇਆ, ਸੌਰੀ, ਸੱਤ ਇੰਚ ਆਪਾਂ ਉੱਪਰੋਂ ਇਹਦਾ ਮੋਢਾ ਬਣਾਇਆ ਹੋਇਆ। ਟੋਟਲ ਆਪਣੀ ਜਿਹੜੀ ਲੰਬਾਈ ਹੈ ਸਤਾਈ ਇੰਚ ਬਣ ਗਈ ਇਹਦੀ ਜੈਕਟ ਦੀ। ਤੇ ਬਹੁਤ ਹੀ ਪਿਆਰੀ ਜਿਹੜੀ ਆਪਣੀ ਜੈਕਟ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਵੀ ਜ਼ਰੂਰ ਦੱਸਣਾ ਵੀ ਇਹ ਕਿਸ ਤਰ੍ਹਾਂ ਲੱਗੀ ਤੁਹਾਨੂੰ ਜੈਕਟ। ਤੇ ਇਹ ਵੇਖੋ, ਆਪਾਂ ਇਸ ਤਰ੍ਹਾਂ ਇਹਦਾ ਗਲਾ ਬਣਾ ਕੇ ਤਿਆਰ ਕੀਤਾ ਜੈਕਟ ਦਾ। ਬਹੁਤ ਹੀ ਪਿਆਰੀ ਜੈਕਟ ਆਪਣੀ ਬਣ ਕੇ ਤਿਆਰ ਹੋਈ ਹੈ ਜੀ। ਤੇ ਇਹਦੀ ਆਪਾਂ ਬੈਕ ਸਾਈਡ ਦੇ ਜਿਹੜੇ ਆਪਾਂ ਸੱਤਰ ਜੋੜ ਲਏ ਆ, ਪੈਂਤੀ ਪੈਂਤੀ ਜੋੜ ਆਪਾਂ ਬਰੀਆਂ ਦੇ ਲਏ ਆ ਔਰ ਸੱਤਰ ਜੋੜ ਆਪਾਂ ਬੈਕ ਸਾਈਡ ਦੇ ਲਏ ਆ। ਤੇ ਇਸ ਤਰ੍ਹਾਂ ਆਪਣੀ ਜੈਕਟ ਬਣ ਕੇ ਤਿਆਰ ਹੋਈ ਹੈ ਜੀ। ਇਹ ਮੋਢੇ ਦੇ ਉੱਪਰ ਵੀ ਆਪਾਂ ਵੇਖੋ ਇਸ ਤਰ੍ਹਾਂ ਆਪਾਂ ਬਣਾ ਕੇ ਤੇ ਕਰੋਸ਼ੀਆ ਕੀਤਾ ਹੋਇਆ ਮੋਢਾ ਵੀ। ਬਹੁਤ ਹੀ ਪਿਆਰੀ ਜੈਕਟ ਬਣ ਕੇ ਤਿਆਰ ਹੋਈ ਹੈ ਜੀ। ਕਮੈਂਟ ਦੇ ਵਿੱਚ ਦੱਸਣਾ ਕਿ ਤੁਹਾਨੂੰ ਇਹ ਜੈਕਟ ਕਿਸ ਤਰ੍ਹਾਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇ ਨਾਲ ਇਸ ਤਰ੍ਹਾਂ ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।